ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਜੇ ਗੱਲ ਕਰਾਂਗੇ, ਪਿਛਲੇ ਦਿਨਾਂ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਦੇ ਨਾਲ ਕਿਸਾਨਾਂ ਦੀ ਇੱਕ ਮੀਟਿੰਗ ਰੱਖੀ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਕੁਝ ਜਿਹੜੀਆਂ ਮੰਗਾਂ ਨੇ ਚੱਲਦੀਆਂ ਨਜ਼ਰ ਆਉਂਦੀਆਂ ਤੇ ਵਿੱਚ ਵਿਚਾਲੇ ਜਿਹੜੇ ਪੰਜਾਬ ਦੇ ਸੀਐਮ ਨੇ ਭਗਵੰਤ ਸਿੰਘ ਮਾਨ, ਉਹ ਉੱਠ ਕੇ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਮਨਾਂ ਦੇ ਵਿੱਚ ਲਗਾਤਾਰ ਜਿਹੜਾ ਵਿਰੋਧ ਪੈਣਾ ਸ਼ੁਰੂ ਹੋ ਜਾਂਦਾ। ਤੇ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੇ ਵੱਲੋਂ 4-4 ਵਜੇ ਜਿਹੜਾ ਹੈ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਚੱਕਿਆ ਜਾਂਦਾ ਤੇ 2 ਦਿਨ ਜਿਹੜਾ ਪਹਿਲਾਂ ਹੈ ਲਗਭਗ ਰੋਡਾਂ ਦੇ ਉੱਤੇ ਧਰਨਾ ਜਿਹੜਾ ਦਿੱਤਾ ਜਾਂਦਾ ਸੀ ਤੇ ਚੰਡੀਗੜ੍ਹ ਜਿਹੜੇ ਕਿਸਾਨ ਨੇ ਜਾਣ ਦੀ ਕੂਚ ਕਰਨ ਦੀ ਲਗਾਤਾਰ ਕੋਸ਼ਿਸ਼ 'ਚ ਸਨ, ਪਰ ਪੁਲਿਸ ਦੇ ਵੱਲੋਂ ਲਗਾਤਾਰ ਜਿਹੜਾ ਦਬਾਅ ਪਾ ਕੇ ਸੜਕਾਂ ਦੇ ਉੱਤੇ ਹੀ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਸੀ। ਤੇ ਅੱਜ ਜਿਹੜੇ ਕਿਸਾਨ ਨੇ, ਮੌਜੂਦਾ ਜਿਹੜੇ ਵਿਧਾਇਕ ਨੇ ਚੇਤਨ ਸਿੰਘ ਜੋੜਾਮਾਜਰਾ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਬਾਹਰ ਜਿਹੜਾ ਲਗਭਗ ਕਿਸਾਨ ਜਿਹੜੇ ਨੇ ਧਰਨਾ ਦੇਣ ਦੇ ਲਈ ਮਜਬੂਰ ਹੋ ਚੁੱਕੇ ਨੇ। ਗੱਲ ਕਰੀਏ ਤਾਂ ਕਾਫੀ ਹੱਕੀ ਮੰਗਾਂ ਨੂੰ ਲੈ ਕੇ ਇਹ ਜਿਹੜਾ ਵਿਰੋਧ ਹੈ ਲਗਾਤਾਰ ਚੱਲਦਾ ਨਜ਼ਰ ਆਉਂਦਾ ਹੈ। ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਕੁਝ ਅਜਿਹੀਆਂ ਮੰਗਾਂ ਨੇ, ਚਾਹੇ ਐਮਐਸਪੀ ਦੀਆਂ ਨੇ, ਚਾਹੇ ਕੁਝ ਹੋਰ ਮੰਗਾਂ ਨੇ, ਗੱਲਬਾਤ ਕਰਦੇ ਹਾਂ ਸਾਰਾ ਅਸਲ ਦੇ ਵਿੱਚ ਇਹ ਏਜੰਡਾ ਕੀ ਹੈ ਜਿਸ ਕਰਕੇ ਲਗਭਗ ਜਿਹੜੇ ਕਿਸਾਨ ਨੇ ਖਫਾ ਹੁੰਦੇ ਦਿਖਾਈ ਦਿੰਦੇ ਨੇ। ਹਾਂਜੀ ਭਾਜੀ, ਕੀ ਗੱਲਬਾਤ ਹੋਈ ਹੈ ਅਸਲ ਦੇ ਵਿੱਚ ਸਾਰੀ? ਇਹ ਜਿਹੜਾ ਏਜੰਡਾ ਕੀ ਹੈ ਜਿਹੜਾ ਤੁਸੀਂ ਲਗਾਤਾਰ ਸੜਕਾਂ ਤੇ ਹੋ?
ਇਹ ਦੇਖੋ ਜੀ, ਸਾਡੇ ਬਾਰੇ ਲਗਾਤਾਰ ਇਹ ਝੂਠੇ ਇਲਜ਼ਾਮ ਲਾਏ ਜਾਂਦੇ ਨੇ ਸਰਕਾਰ ਵੱਲੋਂ ਵੀ ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਹੈਗੇ ਨੇ, ਪਰ ਅਸੀਂ ਪੂਰਾ ਸ਼ਾਂਤਮਈ ਦੇ ਚੰਡੀਗੜ੍ਹ ਜਿਹੜਾ ਮੋਰਚਾ ਲਾਉਣ ਲਈ ਜਾਣਾ ਸੀ, 34 ਸੈਕਟਰ ਦੇ ਵਿੱਚ ਪ੍ਰਸ਼ਾਸਨ ਤੋਂ ਜਗ੍ਹਾ ਮੰਗੀ ਸੀ, ਪਰ ਇਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਮੀਟਿੰਗ ਦੇ ਲਈ ਸੱਦਿਆ ਹੈਗਾ। ਚਲੋ ਅਸੀਂ ਚਾਹੁੰਦੇ ਸੀ ਵੀ ਜਿਹੜਾ ਗੱਲਬਾਤ ਲਈ ਮਸਲਾ ਹੱਲ ਹੋ ਜਾਏ, ਆਪਾਂ ਨੂੰ ਵੀ ਕੋਈ ਚਾਅ ਨਹੀਂ ਹੈ ਵੀ ਜਿਹੜਾ ਮੋਰਚਾ ਉੱਥੇ ਲਾਉਣਾ ਹੀ ਲਾਉਣਾ ਹੈਗਾ। ਪਰ ਮੁੱਖ ਮੰਤਰੀ ਨੇ ਜਿਹੜੀ ਮਤਲਬ ਮੀਟਿੰਗ ਦੇ ਵਿੱਚ ਬੁਲਾ ਕੇ ਸਾਡੇ ਬਜ਼ੁਰਗ ਆਗੂਆਂ ਦਾ ਜਿਹੜਾ ਨਿਰਾਦਰ ਕੀਤਾ ਹੈਗਾ, ਜਿਹੜੀ ਉਹਨੇ ਬਦਮਾਸ਼ੀ ਦਿਖਾਈ ਹੈਗੀ ਆ, ਕਹਿੰਦਾ ਜਿਹੜਾ ਤੁਸੀਂ ਕਰਨਾ ਜੋ ਕਰ ਲਓ। ਉਸ ਤੋਂ ਬਾਅਦ ਪੂਰੀ ਰਾਤ ਕਿਵੇਂ ਪੁਲਿਸ ਦੀਆਂ ਜਿਹੜੀਆਂ ਧਾੜਾਂ ਲੋਕਾਂ ਨੂੰ ਘਰਾਂ ਦੇ ਵਿੱਚੋਂ ਜਿਹੜੇ ਆਗੂਆਂ ਨੂੰ ਚੱਕਿਆ ਗਿਆ ਹੈਗਾ, ਇਹ ਜਿਹੜੀ ਬਦਮਾਸ਼ੀ ਕੀਤੀ ਹੈਗੀ ਆ, ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਇਸ ਤਰ੍ਹਾਂ ਗੱਲਬਾਤ 'ਚੋਂ ਬੁਲਾ ਕੇ ਜਿਹੜਾ ਭੱਜਿਆ ਹੈਗਾ। ਇਹਨੇ ਤਾਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਹੈਗੀ ਆ, ਉਹਦਾ ਵੀ ਜਿਹੜਾ ਨਿਰਾਦਰ ਆਹ ਕੀਤਾ ਹੈਗਾ। ਇਸ ਕਰਕੇ ਇਹਦਾ ਜਵਾਬ ਆ ਆਉਣ ਵਾਲੇ ਸਮੇਂ ਤੇ ਇਹਦਾ ਜਿਹੜਾ ਕਿਸਾਨ ਆ, ਜਿਹੜਾ ਪੰਜਾਬ ਦੇ ਲੋਕ ਇਹਨੂੰ ਦੇਣਗੇ ਲਾਜ਼ਮੀ, ਜਿਹੜਾ ਇਹਦਾ ਨੁਕਸਾਨ ਆ ਜਿਹੜਾ ਉਹ ਹੋਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੁਣ ਤੱਕ ਕਿੰਨੀਆਂ ਕੁ ਬੈਠਕਾਂ ਹੋ ਚੁੱਕੀਆਂ ਨੇ?
ਇੱਕੋ ਮੀਟਿੰਗ ਜਿਹੜੀ ਪਿਛਲੇ 2023 ਦੇ ਵਿੱਚ ਇਹਨੇ ਕੁਝ ਮੰਗਾਂ ਮੰਨੀਆਂ ਸੀ। 2023 ਦੇ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨਾਲ ਜਿਹੜੀਆਂ ਮੀਟਿੰਗਾਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਵੀ ਲਾਗੂ ਨਹੀਂ ਕੀਤਾ ਹੈਗਾ। ਮੰਨੀਆਂ ਮੰਗਾਂ ਨੂੰ ਅੱਜ ਦੁਬਾਰਾ ਜਦੋਂ ਗੱਲਬਾਤ ਹੋਈ ਤਾਂ ਉਹ ਕਹਿੰਦਾ ਪਹਿਲਾਂ ਵਾਲੀਆਂ ਵੀ ਰੱਦ ਹੈਗੀਆਂ ਨੇ। ਮਤਲਬ
ਭਾਜੀ, ਸਵਾਲ ਐਸਾ ਹੈ, ਤੁਹਾਡੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਨ੍ਹਾਂ ਮੰਗਾਂ ਨੂੰ ਤੁਸੀਂ ਲਗਭਗ ਜਿਹੜੀਆਂ ਸੜਕਾਂ ਤੇ ਲੈ ਕੇ ਉਤਰੇ ਹੋ?
ਮੰਗਾਂ ਦੇਖੋ, ਆਪਣਾ ਐਮਐਸਪੀ ਹੈਗੀ ਆ, ਮਤਲਬ ਜਿਵੇਂ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ, ਸਮਾਣਾ ਏਰੀਆ ਦੇ ਵਿੱਚ ਵੀ ਬਹੁਤ ਹੁੰਦੀ ਆ, ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਸਬਜ਼ੀ ਦੀ ਕਾਸ਼ਤ ਹੁੰਦੀ ਹੈਗੀ ਆ। ਛੇ ਫਸਲਾਂ ਦੇ ਅਸੀਂ ਐਮਐਸਪੀ ਦੀ ਮੰਗ ਕੀਤੀ ਹੈਗੀ ਆ, ਕਿਉਂਕਿ ਕੇਰਲਾ ਸਰਕਾਰ ਆਲਰੇਡੀ ਦੇ ਰਹੀ ਹੈਗੀ ਆ, ਸੂਬਾ ਸਰਕਾਰ ਜਿਹੜੀ ਉੱਥੋਂ ਦੀ ਹੈਗੀ ਆ। ਇਸ ਕਰਕੇ ਉਹਦੇ 'ਚ ਆਲੂ ਹੈਗੀ ਆ, ਗੋਭੀ ਹੈਗੀ ਆ, ਮਟਰ ਨੇ ਤੇ ਬਾਸਮਤੀ ਹੈ। ਇਸ ਤਰ੍ਹਾਂ ਮੰਗਾਂ ਨੂੰ ਲੈ ਕੇ, ਇਸ ਤਰ੍ਹਾਂ ਅਵਾਰਾ ਪਸ਼ੂਆਂ ਦਾ ਹੈਗਾ, ਬਾਸਮਤੀ ਦੀ ਐਮਐਸਪੀ ਦੀ ਮੰਗ ਹੈਗੀ ਆ, ਕਰਜ਼ਾ ਮਾਫੀ ਦੀ ਹੈਗੀ ਆ।
ਕੁੱਲ ਮਿਲਾ ਕੇ ਐਮਐਸਪੀ ਨੂੰ ਲੈ ਕੇ ਸਾਰਾ ਏਜੰਡਾ ਹੈ।
ਹਾਂਜੀ, ਹਾਂਜੀ।
ਦੇਖ ਸਕਦੇ ਹੋ, ਕਿਸਾਨਾਂ ਦਾ ਕਹਿਣਾ ਹੈ ਕਿ ਲਗਭਗ ਜਿਹੜੀਆਂ ਕਾਫੀ ਸਾਡੀਆਂ ਮੰਗਾਂ ਨੇ, ਉਹ ਮੰਗਾਂ ਨਾ ਮੰਨਣ ਦੇ ਕਰਕੇ ਜਿਹੜਾ ਸਾਨੂੰ ਜਿਹੜਾ ਵਿਰੋਧ ਜਿਹੜਾ ਕਰਨਾ ਪੈ ਰਿਹਾ ਹੈ। ਹੋਰ ਵੀ ਕਾਫੀ ਕਿਸਾਨ ਆਗੂ ਮੌਜੂਦ ਨੇ, ਪਰ ਇੱਕ ਵਾਰ ਜਿਹੜੀਆਂ ਧਰਨੇ ਦੀਆਂ ਤਸਵੀਰਾਂ ਨੇ ਦਿਖਾ ਦਿੱਤਾ ਜਾਣ ਕਿ ਸੰਯੁਕਤ ਕਿਸਾਨ ਮੋਰਚੇ ਦਾ ਇਹ ਜਿਹੜਾ ਧਰਨਾ ਹੈ, ਦੱਸਿਆ ਜਾ ਰਿਹਾ ਜਿਹੜੇ ਝੰਡੇ ਨੇ ਉਹ ਵੀ ਦਿਖਦੇ ਨਜ਼ਰ ਆਉਂਦੇ ਨੇ ਕਿ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਝੰਡੇ ਨੇ ਦਿਖਦੇ ਨਜ਼ਰ ਆਉਂਦੇ ਨੇ। ਹੋਰ ਵੀ ਕਾਫੀ ਮੌਜੂਦ ਨੇ। ਹਾਂਜੀ ਭਾਜੀ, ਕੀ ਕਹੋਗੇ, ਕੀ ਅਸਲ ਦੇ ਵਿੱਚ ਇਹ ਸਾਰਾ ਏਜੰਡਾ ਹੈ ਜੀ?
ਦੇਖੋ, 23 ਚ ਇਹਦੇ ਨਾਲ ਮੀਟਿੰਗ ਹੋਈ ਸੀ ਮੁੱਖ ਮੰਤਰੀ ਨਾਲ। ਇਹ ਕਹਿੰਦਾ ਸੀ ਵੀ ਜਿਹੜੇ ਕੋਆਪਰੇਟਿਵ ਦੇ ਕਿਸਾਨ ਡਿਫਾਲਟਰ ਹੈਗੇ ਨੇ ਨਾ, ਜਿਨ੍ਹਾਂ ਦੇ ਕੇਸ ਚੱਲਦੇ ਨੇ, ਉਹਨਾਂ ਦਾ ਵੀ ਜਿਹੜਾ ਯਕਮੁਸ਼ਤ ਜਿਹੜਾ ਨਿਪਟਾਰਾ ਹੋਊਗਾ, ਜਾਣੀ ਸੈਟਲਮੈਂਟ ਹੋਊਗੀ। ਉਹਦੇ ਤੋਂ ਵੀ ਭੱਜ ਗਿਆ। ਤੇ ਐਮਐਸਪੀ ਦੀ ਕਹਿੰਦਾ ਸੀ ਮੈਂ ਗਰੰਟੀ 6 ਫਸਲਾਂ ਦੀ, 6 ਫਸਲਾਂ ਦੀ ਐਮਐਸਪੀ ਦੀ ਗਰੰਟੀ ਦੇਵਾਂਗਾ, ਉਹਦੇ ਤੋਂ ਵੀ ਭੱਜਿਆ। ਤੇ ਇਹ ਇੱਕ ਨਾ, ਇੱਕ ਇਹਨੇ ਪਹਿਲਾਂ ਕਹਿੰਦਾ ਸੀ, ਪਹਿਲਾਂ ਸਾਡੇ ਆਗੂਆਂ ਨੇ ਪੁੱਛਿਆ ਸੀ ਵੀ ਮਾਨ ਸਾਹਿਬ, ਤੁਹਾਡੇ ਕੋਲ ਟਾਈਮ ਹੈਗਾ ਆ? ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਟਾਈਮ ਹੋਗਾ? ਕਹਿੰਦੇ ਖੁੱਲ੍ਹਾ ਟਾਈਮ ਹੈ, ਜੋ ਮਰਜ਼ੀ ਕਹੋ, ਆਪਾਂ ਖੁੱਲ੍ਹੀ ਡਿਬੇਟ ਕਰਾਂਗੇ ਅੱਜ। ਜਦੋਂ ਅੱਠ ਮੰਗਾਂ ਤੇ ਫੈਸਲਾ ਹੋਇਆ, ਜਦੋਂ ਅੱਠ ਮੰਗਾਂ ਤੇ ਡਿਬੇਟ ਹੋਈ, ਉਦੋਂ ਬਾਅਦ ਕਹਿੰਦਾ ਵੀ ਤੁਸੀਂ ਧਰਨੇ ਦਾ ਦੱਸੋ। ਉਹ ਸਾਡੇ ਆਗੂਆਂ ਨੇ ਕਿਹਾ ਵੀ ਉਹ ਤੁਹਾਡੇ ਹੱਥ ਆ, ਜੇ ਤੁਸੀਂ ਸਾਡੀ ਅੱਜ ਗੱਲ ਸੁਣ ਲਓਗੇ, ਅਸੀਂ ਸਾਡਾ ਕਿਹੜਾ ਚਾਅ ਆ ਧਰਨਾ ਲਾਉਣ ਦਾ, ਬਈ ਤੁਸੀਂ ਤਾਂ ਜੇ ਡਿਬੇਟ ਕਰੋਗੇ ਚੰਗਾ, ਕੋਈ ਹੱਲ ਨਿਕਲਿਆ ਕੋਈ, ਅਸੀਂ ਕਾਹਨੂੰ ਲਾਵਾਂਗੇ ਧਰਨਾ?
ਭਾਜੀ, ਇੱਕ ਗੱਲ ਦੱਸੋ ਮੈਨੂੰ, ਤੁਸੀਂ ਚੇਤਨ ਸਿੰਘ ਜੋੜਾਮਾਜਰਾ ਦੇ ਘਰ ਦੇ ਬਾਹਰ ਆ ਕੇ ਬਹਿ ਗਏ, ਵਿਧਾਇਕ ਸਾਹਿਬ ਪਹੁੰਚੇ ਨੇ ਉਰੇ?
ਨਹੀਂ, ਉਹ ਪਹੁੰਚੇ।
ਕੀ ਲੱਗਦਾ ਵੀ ਪਹੁੰਚਣਗੇ?
ਹਾਂ, ਕੋਈ ਪਤਾ ਨਹੀਂ, ਜੇ ਪਹੁੰਚ ਗਏ ਤਾਂ ਚੰਗੀ ਗੱਲ ਆ, ਨਹੀਂ ਫਿਰ ਉਹ ਵੀ ਉਹਦੇ ਵਾਂਗੂ ਭਗੌੜਾ ਹੋ ਜਾਊਗਾ। ਨਹੀਂ, ਉਹਨੂੰ ਵੀ ਭਗੌੜਾ ਕਰਾਰ ਦੇਵਾਂਗੇ ਅਸੀਂ, ਜੇ ਆ ਗਿਆ ਤਾਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਦੇਖ ਸਕਦੇ ਹੋ, ਹੈਰਾਨੀ ਦੀ ਗੱਲ ਹੈ ਕਿ ਕਿਸਾਨਾਂ ਵੱਲੋਂ ਚੇਤਨ ਸਿੰਘ ਜੋੜਾਮਾਜਰਾ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦੇ ਘਰ ਦੇ ਬਾਹਰ ਆ ਕੇ ਧਰਨਾ ਦਿੱਤਾ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਸੱਤਾ ਦੇ ਵਿੱਚ ਇੰਨਾ ਕੁ ਜਿਹੜਾ ਨਸ਼ਾ ਹੈ ਤੇ ਵਿਧਾਇਕ ਸਾਹਿਬ ਉਰੇ ਗੇੜਾ ਮਾਰਨ ਵੀ ਨਹੀਂ ਆਏ। ਜਿਹੜੇ ਇਲੈਕਸ਼ਨ ਲੜਨ ਤੋਂ ਪਹਿਲਾਂ ਵੋਟਾਂ ਜਿਹੜੀਆਂ ਮੰਗਣ ਇਹੀ ਕਿਸਾਨਾਂ ਕੋਲ ਪਹੁੰਚਦੇ ਸੀ, ਹੁਣ ਇਹੀ ਕਿਸਾਨ ਜਿਹੜੇ ਨੇ ਉਹਨਾਂ ਦੀ ਅੱਖਾਂ ਦੇ ਵਿੱਚ ਰੜਕਦੇ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਕਿ ਲਗਭਗ ਜਿਹੜੇ ਕਿਸਾਨ ਨੇ ਇਹਨਾਂ ਦੇ ਘਰਾਂ ਦੇ ਬਾਹਰ ਜੱਦੋ-ਜਹਿਦ ਹੁੰਦੇ ਦਿਖਾਈ ਦੇ ਰਹੇ ਨੇ। ਲਗਭਗ ਹਾਲੇ ਤੱਕ ਜਿਹੜੀਆਂ ਤਸਵੀਰਾਂ ਨੇ, ਲਗਭਗ 500 ਤੋਂ ਜਿਹੜਾ 1000 ਕਿਸਾਨ ਹੈ ਉਹ ਦਿਖਦਾ ਨਜ਼ਰ ਆਉਂਦਾ ਹੈ। ਲਗਭਗ ਜਿਹੜੇ ਕਿਸਾਨ ਨੇ ਹੁਣ ਤੱਕ ਜਿਹੜੇ ਖਫਾ ਹੁੰਦੇ ਦਿਖਾਈ ਦੇ ਰਹੇ ਨੇ। ਦੇਖੋ ਸਕਦੇ ਹੋ ਕਿ ਮਹਿਲਾਵਾਂ ਵੀ ਜਿਹੜੀਆਂ ਘਰ ਦਾ ਚੁੱਲ੍ਹਾ ਚੌਂਕਾ ਛੋੜ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚੀਆਂ ਨੇ। ਦੇਖਦੇ ਹਾਂ ਕਦੋਂ ਤੱਕ ਜਿਹੜੇ ਇਹ ਰਿਜ਼ਲਟ ਨੇ ਨਿਕਲ ਕੇ ਨਜ਼ਰ ਆਉਂਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਸੰਯੁਕਤ ਕਿਸਾਨ
ਜੇਲ੍ਹ ਦੇ ਵਿੱਚ ਕੀ 2 ਦਿਨ ਜੇ ਤੂੰ ਜੇਲ੍ਹ ਦੇ ਵਿੱਚ ਰੱਖ ਲਿਆ, ਕੀ ਹੋ ਗਿਆ? ਤੂੰ ਪ੍ਰਧਾਨ ਮੰਤਰੀ ਬਣ ਗਿਆ? ਪ੍ਰਧਾਨ ਮੰਤਰੀ ਤਾਂ ਨਹੀਂ ਬਣ ਗਿਆ। ਜੇ ਸਾਡੇ ਬਜ਼ੁਰਗ ਕਿਸਾਨਾਂ ਨੂੰ ਤੂੰ 2 ਦਿਨ ਜੇਲ੍ਹ ਵਿੱਚ ਰੱਖ ਲਿਆ, ਇਹ ਜੇਲ੍ਹਾਂ ਥਾਣੇ ਜਿਹੜੇ ਨੇ, ਇਹ ਸਾਨੂੰ ਰੋਕ ਨਹੀਂ ਸਕਦੇ। ਜੇਲ੍ਹਾਂ ਤੋਂ ਡਰਦੇ ਆ। ਤੂੰ ਆਪਣਾ ਜ਼ੋਰ ਲਾ ਲਈਂ, 27 ਦੇ ਵਿੱਚ ਤੈਨੂੰ ਦੱਸ ਦਿਆਂਗੇ ਕਿ ਕਿਵੇਂ ਤੂੰ ਸਾਡੇ ਬਜ਼ੁਰਗ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਜ਼ਬਰਦਸਤੀ, ਉਹ ਦਿਨ ਦੇ ਵਿੱਚ ਤਾਂ ਹੋਇਆ।